ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਪਾਂ ਪਹੁੰਚੇ ਹਾਂ ਜੀ ਸਹੌਲੀ ਤੇ ਗੇੜਾ ਮਾਰਨ ਆਏ ਆਂ ਵੀ ਪਾਣੀ ਕਿੰਨਾ ਕੁ ਆ ਪਲਾਟਾਂ ਦੇ ਵਿੱਚ। ਆ ਗਵਾਂਢੀਆਂ ਦੀ ਕਣਕ ਹੈ, ਕਰੋ ਚੈੱਕ। ਇਹਨੂੰ ਪਾਣੀ ਲਾਇਆ ਹੋਇਆ ਤੀ, 6 ਤੋਂ 7 ਦਿਨ ਹੋ ਗਏ ਤੀ ਪਹਿਲਾਂ, ਹੋ ਸਕਦਾ 8-10 ਵੀ ਹੋ ਗਏ ਹੋਣ, ਅੰਦਾਜ਼ਾ ਜਿਹਾ ਮੋਟਾ ਜਿਹਾ ਵੀ ਇੰਨੇ ਕੁ ਦਿਨ ਹੋ ਗਏ ਤੀ ਤੇ ਭਰੀ ਖੜ੍ਹੀ ਹੈ। ਦੇਖੋ ਇੰਨਾ ਕੁ ਮੀਂਹ ਹੈ। ਤੇ ਹੁਣ ਆਪਾਂ ਦੇਖਦੇ ਹਾਂ ਆਪਣੇ ਪਲਾਟਾਂ 'ਚ ਕਿਹੜਿਆਂ ਕਿਹੜਿਆਂ 'ਚ ਪਾਣੀ ਹੈ ਤੇ ਕਿੱਦਾਂ ਕਿੱਦਾਂ ਹੈਗਾ। ਆਹ ਦੇਖੋ ਤੁਹਾਡੇ ਸਾਹਮਣੇ ਆ। ਪਹੁੰਚ ਗਏ ਮੋਟਰ ਤੇ। ਬਾਕੀ ਆਲੂਆਂ 'ਚ ਦਿਖਾਉਂਦੇ ਆ। ਉੱਦਣ ਜਿੱਦਣ ਆਪਾਂ ਮੰਨ ਲਓ ਰੇਹ ਪਾ ਕੇ ਗਏ ਆ ਕਣਕ 'ਚ ਦੋ ਥੈਲੇ ਤਿੰਨ, ਉਹ ਉੱਦਣ ਆਏ ਤੀ ਪਾਣੀ ਲਾਉਣ ਜਿਹੜੇ ਆਲੂ ਰਹਿੰਦੇ ਤੀ। ਮੈਂ ਉਈਓ ਕਹਿ ਤਾ, ਮੈਂ ਕਿਹਾ ਵੀ ਮੀਂਹ ਦਾ ਖਾਉਂਦਾ, ਲਾਣੇਦਾਰ ਕਹਿੰਦਾ ਫਿਰ ਰਹਿਣ ਦਿੰਦੇ ਆ। ਤੇ ਆਪਾਂ ਨੇ ਆਹ ਆਲੂਆਂ ਦੇ ਪਲਾਟ ਨੂੰ ਪਾਣੀ ਲਾਉਣਾ ਤੀ, ਰਹਿਣ ਤਾ। ਤੇ ਦੇਖੋ ਖਾਲ ਤਾਂ ਹੈਗੇ ਨੇ ਭਰੇ ਖੜ੍ਹੇ, ਤੇ ਇੱਧਰ ਨੂੰ ਵੀ ਇਹਨਾਂ 'ਚ ਵੀ ਖਾਲਾਂ 'ਚ ਵੀ ਹੈਗਾ ਏ, ਇੰਨਾ ਕੁ ਆ। ਤੇ ਬਾਕੀ ਜਿਹੜਾ ਖਾਲੀਆਂ ਖੂਲੀਆਂ ਨੇ ਉਹ ਤਕਰੀਬਨ ਸੁੱਕੀਆਂ ਨੇ, ਕੋਈ ਪਾਣੀ ਨਹੀਂ ਹੈਗਾ। ਤੇ ਇੱਦਾਂ ਦਾ ਖੜ੍ਹੇ ਨੇ ਪਲਾਟ। ਲਾਣੇਦਾਰ ਜਾ ਰਿਹਾ ਮੂਹਰੇ, ਸਾਰੇ ਖੇਤਾਂ ਦੇ ਆਲੇ ਦੁਆਲੇ ਘੁੰਮ ਕੇ ਕਣਕ ਕੁਣਕ ਸਾਰੇ ਦੇਖ ਕੇ ਆਊਗਾ। ਤੇ ਆਪਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਇੱਧਰਲੇ ਆਲੂ, ਤੇ ਉਹ ਤੋਂ ਬਾਅਦ ਚੱਲਾਂਗੇ ਉੱਧਰ ਨੂੰ। ਲਓ, ਤਕਰੀਬਨ ਠੀਕ ਏ ਹੈ, ਬਹੁਤਾ ਨਹੀਂ ਹੈਗਾ, ਜਿੰਨਾ ਕੁ ਮੀਂਹ ਆਪਣੇ ਆ ਓਨਾ ਕੁ ਹੈ, ਇੱਦੋਂ ਵੱਧ ਹੈ ਨਹੀਂ। ਤੇ ਬਾਕੀ ਦਿਖਾਉਣਾ ਤੁਹਾਨੂੰ ਮੈਂ ਅਮਰੂਦ ਤੇ ਆਪਾਂ ਨੂੰ ਇੱਕ ਅਮਰੂਦ ਦਿਖਿਆ ਬੜਾ ਘੈਂਟ, ਆਪਣੇ ਨਜ਼ਰ ਪੈ ਗਿਆ। ਲਓ ਜੀ, ਕਰੋ ਚੈੱਕ। ਹੁਣ ਇਹਨੂੰ ਆਪਾਂ ਤੋੜਦੇ ਹਾਂ ਤੇ ਇੰਨਾ ਹੀ ਇਹ ਇੰਨਾ ਕੁ ਪੱਕਿਆ ਹੋਇਆ ਸਮਝ ਲਓ, ਕਿੰਨਾ ਕੁ ਪੱਕਿਆ ਹੋਇਆ, ਪੌਣਾ ਕੁ ਪੱਕਿਆ ਹੋਇਆ। ਤੇ ਇਹ ਪੂਰਾ ਮਿੱਠਾ ਹੋਊਗਾ, ਐਨ ਪੂਰਾ ਮਿੱਠਾ। ਇੱਕ ਲੱਗਿਆ ਵਾ ਉਹ ਛੋਟਾ। ਤੇ ਆਹ ਅਮਰੂਦ ਨੂੰ ਅਮਰੂਦ ਬਹੁਤ ਲੱਗੇ ਤੀ। ਇਹਨੂੰ ਨਾ ਜਦ ਚੋਰ ਵੀਰ ਆ ਕੇ ਉਰੇ ਆਹ ਕੋਠੇ ਦੇ ਵਿੱਚ ਤਾਰਾਂ ਤੂਰਾਂ ਜਾਲਦੇ ਨੇ, ਜੇ ਤਾਂ ਇਹਨੂੰ ਜਿੰਦਾ ਲਾ ਜਾਈਏ ਤਾਂ ਜਿੰਦਾ ਤੋੜ ਲੈਂਦੇ ਨੇ, ਜੇ ਖੁੱਲ੍ਹਾ ਛੱਡਦੇ ਆ, ਕਿਉਂਕਿ ਇਹ ਕੋਠਾ ਨਾ ਆਲੇ ਦੁਆਲਿਓਂ ਟਾਕੀਆਂ ਨਾਲ ਬੰਦ ਹੋ ਜਾਂਦਾ, ਅੰਦਰ ਅੱਗ ਵਾਲੀ ਵੀ ਦਾ ਪਤਾ ਨਹੀਂ ਲੱਗਦਾ। ਫਿਰ ਧੂੰਆਂ ਨਿਕਲਿਆ ਜਿਹੜਾ, ਉਹ ਸਾਰੇ ਆਹ ਅਮਰੂਦ ਨੂੰ ਸੇਕਾ ਲੱਗ ਗਿਆ ਇੱਧਰ ਨੂੰ। ਅਮਰੂਦ ਇਹਨੂੰ ਵੀ ਬਹੁਤ ਵੱਡੇ ਵੱਡੇ ਲੱਗੇ ਹੋਏ ਤੀ ਤੇ ਹੁਣ ਵੀ ਆਹ ਦੇਖੋ, ਤੁਹਾਨੂੰ ਦਿਖਾਉਣਾ ਮੈਂ ਸਾਹਮਣੇ ਜ਼ੂਮ ਕਰਕੇ, ਆਹ ਦੇਖੋ ਕਿੱਡੇ ਕਿੱਡੇ ਲੱਗੇ ਹੋਏ ਨੇ ਆਹ ਦੇ। ਤੇ ਸਵਾਦ ਇਹਦੇ ਵੀ ਨੇ, ਪਰ ਉੱਪਰਲਾ ਜਿਹੜਾ ਛਿੱਲੜ ਜਿਹਾ ਉਹ ਖਰਾਬ ਹੋ ਗਿਆ, ਝੁਲਸਿਆ ਜਿਹਾ ਗਿਆ। ਤਾਰਾਂ ਲਿਆ ਕੇ ਸਾਰੇ ਆਲੇ ਦੁਆਲਿਓਂ ਇੱਥੇ ਫੂਕਣੀਆਂ ਨੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਮੋਟਰਾਂ ਦੀਆਂ ਲਿਆਉਂਦੇ ਨੇ। ਤੇ ਮੌਸਮ ਐਦਾਂ ਦਾ, ਮਾਰਦੇ ਆ ਗੇੜਾ ਉਹ ਸਾਹਮਣੇ ਪਲਾਟਾਂ 'ਚ, ਮੂਹਰਲਿਆਂ 'ਚ ਆਪਾਂ ਪਈ ਪਈ ਜਾ ਕੇ ਜੀ ਮੂਹਰਲੇ ਪਲਾਟਾਂ 'ਚ। ਤੇ ਬੇਲ ਹੁਣ ਕੁਛ ਕੁਛ ਪਰਸੈਂਟ ਪੀਲੀ ਪੈ ਚੱਲੀ। ਆਹ ਦੇਖੋ, ਵਿੱਚ ਵਿੱਚ ਝਾਕਦੀ ਆ ਨਾ ਕਿਤੇ ਕਿਤੇ, ਆ ਦੇ ਕਿਤੇ ਕਿਤੇ ਮਾੜੀ ਮੋਟੀ ਜੀ। ਟਾਈਮ ਦੇ ਹਿਸਾਬ ਨਾਲ ਜੇ ਮੀਂਹ ਨਾ ਪੈਂਦਾ ਤਾਂ ਆਪਾਂ ਇਹ ਪਲਾਟਾਂ ਦੀ ਪਟਾਈ ਲਾਉਣੀ ਤੀ। ਚਲੋ, ਜੋ ਪਰਮਾਤਮਾ ਕਰਦਾ ਵਧੀਆ ਹੀ ਕਰਦਾ, ਕੋਈ ਚੱਕਰ ਨਹੀਂ। ਖਬਰ ਆ ਕੀ ਬਣਨਾ ਤੇ ਕਿੱਦਾਂ ਰਹਿਣੀ ਆ। ਰੇਟ ਦਾ ਘੱਟ ਵੀ ਸਕਦਾ ਤੇ ਵੱਧ ਵੀ ਸਕਦਾ, ਹੋ ਸਕਦਾ ਵੱਧ ਦੇਣਾ ਹੋਵੇ, ਹੋ ਸਕਦਾ ਘੱਟ ਦੇਣਾ ਹੋਵੇ ਪਰਮਾਤਮਾ ਨੇ। ਜਿਵੇਂ ਦੇਣਾ ਉਦਾਂ ਹੀ ਰਹਿਣਾ ਪੈਣਾ ਮਿੱਤਰੋ। ਤੇ ਆ ਲਓ, ਇਦਾਂ ਤੁਹਾਨੂੰ ਦਿਖਾਉਣਾ ਵੀ ਇਦਾਂ ਵਿੱਚ ਵਿੱਚ ਬੇਲਾਂ ਆਹੀ ਪਲਾਟ 'ਚ ਨੇ, ਇੱਧਰਲੇ 'ਚ ਨਹੀਂ ਹੈਗੀਆਂ। ਲਓ, ਇਹ 'ਚ ਨਹੀਂ ਹੈਗੀਆਂ। ਹੋ ਸਕਦਾ ਇੰਨੀ ਕੁ ਦੈੜੀ ਜੀ ਆ, ਜਾਂ ਤਾਂ ਕਲਰੀ ਕੁਲਰੀ ਦੀ ਸ਼ਿਕਾਇਤ ਦਿਖਾਉਂਦੀ ਹੋਵੇ, ਜਾਂ ਪਾਣੀ ਵੱਧ ਲੱਗ ਗਿਆ ਤੇ ਹੁਣ 2 ਦਿਨ ਹੋ ਗਏ ਮੀਂਹ ਪੈਂਦੇ ਨੂੰ, ਉਹਦੇ ਕਾਰਨ ਵੀ। ਤੇ ਗੁੱਲੀ ਡੰਡਾ ਤੁਹਾਨੂੰ ਪਤਾ ਹੀ ਆ ਵੀ ਜਾਂਦਾ ਛਾਲਾਂ ਮਾਰਦਾ। ਆਪਾਂ ਜ਼ਿਆਦਾ ਕਾਹਲੀ ਕਰਦੇ ਸੀ ਗੁੱਲੀ ਡੰਡੇ ਦੀ, ਹੋਰ ਆਪਾਂ ਨੂੰ ਕੋਈ ਕਾਹਲੀ ਨਹੀਂ ਵੀ ਚਲੋ ਬਾਅਦ ਚ ਲੇਬਰ ਨੂੰ ਚੁਗਣ ਚ ਵੀ ਔਖਾਈ ਆਊਗੀ ਜਦ ਜ਼ਿਆਦੇ ਹੋ ਗਿਆ, ਕੱਖਾਂ ਦੇ ਵਿੱਚ ਹੱਥ ਮਾਰਨਾ ਪਊ ਤੇ ਫਿਰ ਮਿੱਟੀ ਦੇ ਵੀ ਜਾਲੇ ਜਿਹੇ ਬਣਨ ਲੱਗ ਜਾਂਦੇ ਹੁੰਦੇ ਨੇ ਤੇ ਧਿਆਨ ਨਾਲ ਆਲੂ ਚੱਕ ਨਹੀਂ ਹੁੰਦਾ, ਹੋਰ ਕੋਈ ਚੱਕਰ ਨਹੀਂ ਤੀ। ਜਾਣੀ ਜਿਹੜੇ ਟਾਈਮ ਆਪਾਂ ਪੱਟਦੇ ਹਾਂ ਉਹੀ ਟਾਈਮ ਹੋ ਜਾਣਾ ਹਰੇਕ ਸਾਲ। ਕਾਹਲੀ ਆਪਾਂ ਵੈਸੇ ਕਰਦੇ ਨਹੀਂ ਕੋਈ। ਖਾਲਾਂ 'ਚ ਜ਼ਰੂਰ ਪਾਣੀ ਕਾਫੀ ਆ ਕਹਿ ਸਕਦੇ ਹਾਂ। ਬਾਕੀ ਵੱਟਾਂ ਵੁੱਟਾਂ ਤਾਂ ਹੈਗੀਆਂ ਸੁੱਕੀਆਂ ਆਲੂਆਂ ਦੀਆਂ, ਨੋਰਮਲ ਜਿਹੀ ਕੀ ਕਹਿਣਾ, ਕਿਤੇ ਹੋਵੇ, ਨਹੀਂ ਤਾਂ ਹੈ ਨਹੀਂ। ਆਹ ਦੈੜੀ ਜਿਹੀ ਵਿਚਾਲੇ ਜੇ ਨਿਕਲਿਆ ਗੁੱਲੀ ਡੰਡਾ, ਦੇਖੋ ਆਹ ਸੀਡ ਜਿਹਾ ਖਾਸੀ ਲਾਈਨ ਜੀ, ਜਾਂ ਤਾਂ ਦਵਾਈ ਸਪਰੇਅ ਘੱਟ ਹੋਈ ਆ ਜਾਂ ਕੁਛ ਵੀ, ਜਾਣੀ ਆਹ ਵਿਚਾਲੇ ਜਿਹੇ ਹੈਗੀ ਸ਼ਿਕਾਇਤ ਕਾਫੀ ਰੋਡ ਵਾਲੇ ਪਲਾਟ ਨਾਲ। ਹਵਾ ਚੱਲਦੀ ਆ ਮਿੰਨੀ ਮਿੰਨੀ। ਆਏ ਪੱਤੇ ਹਿੱਲਦੇ।
ਪਰ ਚੱਲਦੀ ਆ ਪੂਰੀ ਠੰਡੀ ਠਾਰ। ਸਿਰੇ ਵਾਲੇ ਆਲੂਆਂ ਕੋਲ ਪਹੁੰਚ ਗਏ ਆਪਾਂ। ਇੱਧਰ ਦੇਖੋ ਸਿਆੜਾਂ 'ਚ ਕਿਵੇਂ ਖੜਾ ਗੁੱਲੀ ਡੰਡਾ, ਤੇ ਇੱਧਰ ਆਪਣੀ ਹੈਗੀ ਆ ਕਣਕ। ਕਣਕ ਨੂੰ ਵੀ ਤਾਜ਼ਾ ਪਾਣੀ ਲੱਗੇ ਹੋਣ ਕਰਕੇ ਥੋੜਾ ਜਿਹਾ ਅਸਰ ਹੋਇਆ ਮੀਂਹ ਦਾ, ਪੀਲੇਪਨ ਦਾ ਵਿੱਚ ਵਿੱਚ। ਚਲੋ ਇੰਨਾ ਕੁ ਤਾਂ ਕੋਈ ਚੱਕਰ ਨਹੀਂ, ਚੱਲਦਾ ਇਹ ਹੋ ਜੂ ਸੈੱਟ। ਬਾਕੀ ਜੋ ਦੇਣਾ ਪਰਮਾਤਮਾ ਨੇ ਉਹੀ ਦੇਣਾ। ਇੱਦਾਂ ਹੈਗਾ ਪਾਣੀ ਵਿੱਚ ਵਿੱਚ ਖੜਾ, ਦੇਖੋ, ਕੋਈ ਬਹੁਤਾ ਨਹੀਂ ਹੈ। ਲਓ ਜੀ, ਆਹ ਪਲਾਟ ਤਾਂ ਹੈਗਾ ਠੀਕ ਹੈ ਤੇ ਪੀਲਾ ਵੀ ਨਹੀਂ ਪਈ ਇੰਨੀ ਕਣਕ, ਓਕੇ ਆ ਰਿਪੋਰਟ। ਤੇ ਪਾਣੀ ਵੀ ਹੈ ਨਹੀਂ ਇੱਧਰਲੇ ਪਲਾਟ ਦੇ ਵਿੱਚ ਕਣਕ ਦੇ 'ਚ। ਗੁੱਲੀ ਡੰਡੇ ਦਾ ਕੋਈ ਹੱਲ ਨਹੀਂ ਹੋ ਰਿਹਾ, ਗੁੱਲੀ ਡੰਡਾ ਬਹੁਤ ਜ਼ਿਆਦਾ ਵਿੱਚ ਝਾਕ ਰਿਹਾ। ਜਿਹੜਾ ਪੀਲਾ ਪੀਲਾ ਬੂਟਾ ਉਹ ਗੁੱਲੀ ਡੰਡਾ ਹੀ ਹੈ ਮਿੱਤਰੋ। ਇੱਕ ਸਪਰੇਅ ਕਰੀ ਤੀ ਕੋਰ ਤੇ, ਤੇ ਹੁਣ ਪੈ ਗਿਆ ਮੀਂਹ, ਤੇ ਹੁਣ ਤਿਆਰੀ ਤੀ ਸਪਰੇਅ ਦੀ, ਤੇ ਹੁਣ ਫੇਰ ਮੀਂਹ ਪੈ ਗਿਆ, ਗਿੱਲਾ ਹੋ ਗਿਆ। ਤੇ ਹੁਣ ਤੀਜਾ ਰੇਹ ਪਾ ਕੇ ਜਦ ਪੈਰ ਖੜਨ ਲੱਗਿਆ, ਫਿਰ ਦੇਖਦੇ ਹਾਂ, ਕਰਦੇ ਹਾਂ ਵੀ ਘੈਂਟ ਜਿਹੀ ਸਿਰੇ ਦੀ ਸਪਰੇਅ, ਤਾਂ ਗੱਲ ਬਣੂਗੀ। ਘੁੰਮ ਆਏ ਜੀ ਆਪਾਂ ਇੱਧਰ ਸਾਰੇ ਪਲਾਟਾਂ ਦੇ ਆਲੇ ਦੁਆਲੇ, ਤੇ ਹੁਣ ਵਾਪਸੀ ਪਾ ਲਈ ਆਪਾਂ। ਹੁਣ ਚੱਲਦੇ ਆਂ ਮੇਨ ਖਾਲ ਦੇ ਉੱਪਰ 'ਚ ਹੀ। ਵਿਚਾਲਲਾ ਪਲਾਟ ਆ ਰਹਿੰਦਾ, ਇਹ ਵੀ ਦਿਖਾ ਦਈਏ ਤੁਹਾਨੂੰ। ਤੇ ਮੌਸਮ ਹਲੇ ਵੀ ਸਾਫ਼ ਸੁਥਰਾ ਨਹੀਂ ਹੋਇਆ, ਤੇ ਹੁਣ ਹੋਣਾ ਵੀ ਹੈ ਨਹੀਂ। ਬੱਦਲ ਉਰੇ ਪਰੇ ਹੋ ਜੂ। ਅੱਜ ਸਵੇਰੇ ਧੁੰਦ ਬਹੁਤ ਤੀ, ਧੁੰਦ ਆਉਣ ਲੱਗ ਜਾਣੀ ਹੈ, ਦਿਨ ਵੀ ਹੈਗੇ ਨੇ ਧੁੰਦ ਦੇ, ਐਦਾਂ ਹੀ ਰਹਿਣਾ। ਤੇ ਆਲੂ ਤਾਂ 20 ਦਿਨ ਲਈ ਮਿੱਤਰੋ ਰੁਕ ਗਏ, 20 ਦਿਨ ਨਹੀਂ ਉਰੇ ਟਰੈਕਟਰ ਚੱਲਦਾ, ਕਿਉਂਕਿ ਚੂਕਣੀ ਜਿਹੀ ਮਿੱਟੀ ਆ। ਜੇ ਧੁੱਪ ਨਿਕਲਦੀ ਆ ਵਧੀਆ 5-7 ਦਿਨ ਤਾਂ ਪਿਆ 15 ਦਿਨ ਤੱਕ ਚੱਲ ਪਵੇ, ਨਹੀਂ 20 ਤੋਂ 25 ਦਿਨ ਤਾਂ ਪੱਕੇ ਹੀ ਨੇ। ਉਹਦਾ ਕਾਰਨ ਵਿੱਚ ਇਹ ਵੀ ਹੋ ਗਿਆ ਕਿਉਂਕਿ ਗੁੱਲੀ ਡੰਡਾ ਅਡਾਰ ਹੋ ਗਿਆ। ਪਲਾਟ ਨੂੰ ਧੁੱਪ ਲੱਗੂਗੀ ਤਾਂ ਟਰੈਕਟਰ ਚੱਲੂ। ਦੇਖੋ ਅਡਾਰ ਤਾਂ ਹੋਏ ਗਿਆ, ਲੈ ਤੁਹਾਡੇ ਸਾਹਮਣੇ ਆ। ਜਿੱਥੇ ਹੈਗਾ ਉੱਥੇ ਬਹੁਤ ਆ, ਨਹੀਂ ਆਹ ਪਲਾਟ ਕੱਲਾ ਖਾਲ ਖਾਲ ਤੇ ਆ। ਪਰੇ ਦੇਖੋ ਐਨ ਪਿਆ ਰੜਾ ਹਲੇ, ਕਿਉਂਕਿ ਬੇਲ ਜ਼ਿਆਦੇ ਹੋਣ ਕਾਰਨ ਦੱਬਿਆ ਪਿਆ ਥੱਲੇ। ਜੰਮਿਆ ਵਾ ਬਥੇਰਾ, ਪਰ ਇਹ ਨਹੀਂ ਗੱਲ ਹੈ ਵੀ ਨਹੀਂ ਜੰਮਿਆ ਵਾ।
ਬਾਕੀ ਫਸਲ ਘੈਂਟ ਹੈ, ਹਲੇ ਤੱਕ ਪੂਰੀ ਵਧੀਆ, ਓਕੇ ਆ ਰਿਪੋਰਟ, ਕੋਈ ਕਮੀ ਨਹੀਂ ਹੈ। ਬਾਕੀ ਤੁਹਾਨੂੰ ਮੂਹਰੇ ਆਉਂਦੀ ਆ ਕਲਰੀ, ਤੁਹਾਨੂੰ ਮੈਂ ਕਲਰੀ ਦਿਖਾਉਣਾ ਵੀ ਕਲਰੀ ਕਿੰਨੀ ਫੇਲ ਚੀਜ਼ ਹੈ ਜਿੱਥੇ ਹੈਗੀ ਆ। ਜਦ ਕਿ ਆਲੂ ਆਪਾਂ ਪਲਾਟ ਸਾਰਾ ਨਾਲ ਲਾਇਆ, ਕਿੰਨਾ ਫਰਕ ਆ ਉਹ ਪਲਾਟ ਦਾ ਹਰ ਜਗ੍ਹਾ ਦਾ, ਜਿਹੜੀ ਦੈੜੀ ਜੀ ਹੈਗੀ ਆ। ਆਹ ਏ ਕਲਰੀ ਮਿੱਤਰੋ, ਦੇਖੋ ਜਿੰਨੀ ਜਗ੍ਹਾ ਦੇ ਵਿੱਚ ਕਲਰੀ ਆ, ਵੇਲ ਕਿੰਨੀ ਤਕੜੀ ਆ, ਮਿੱਟੀ ਹੋ ਦਿੰਦੀ ਆ। ਲਓ ਹੈ, ਇਹ ਜਗ੍ਹਾ ਕਲਰੀ ਦੀ ਆ, 4-5 ਵਿਸਵੇ ਜਗ੍ਹਾ ਇਹ ਉਰੇ ਇਹ ਪਲਾਟ ਦੇ ਵਿੱਚ। ਇੱਥੇ ਕੰਬਾਈਨ ਜਦ ਜੀਰੀ ਵੱਢੀ ਆਪਾਂ, ਪੜਾਕ ਦੇ ਕੇ ਥੱਲੇ ਜਾ ਡਿੱਗਦੀ ਤੀ, ਫੇਰ ਖੜੀ ਹੋ ਜਾਂਦੀ ਤੀ ਉੱਪਰ ਨੂੰ, ਜਦ ਕਲਰੀ ਤੋਂ ਲੰਘ ਜਾਂਦੀ ਤੀ ਫੇਰ ਸਿੱਧੀ ਚੱਲਦੀ ਤੀ। ਦਲਦਲ ਜੀ ਆ, ਦਲਦਲ ਜੀ। ਪਾਣੀ ਲਾਇਆ ਬਈ ਬਹੁਤ ਛੇਤੀ ਸੁੱਕਦਾ। ਦੇਖੋ ਡਲੇ ਨਿਕਲੇ ਪਏ ਨੇ ਨਾ, ਐਡਾ ਨੁਕਸਾਨ ਆ ਕੱਲਰ ਜਗ੍ਹਾ ਦਾ। ਹੌਲੀ ਹੌਲੀ ਹੁਣ ਇਹਨੂੰ ਕਰਾਂਗੇ ਸੈੱਟ ਚੰਗੀ ਤਰ੍ਹਾਂ, ਜਿੱਥੇ ਜਿੱਥੇ ਦੈੜੀਆਂ ਹੈਗੀਆਂ ਆਪਾਂ ਨੂੰ ਪਤਾ ਏ, ਇਹਨਾਂ ਦੀ ਚੰਗੀ ਤਰ੍ਹਾਂ ਮਾਲਿਸ਼ ਕਰਾਂਗੇ ਪਲਾਟ ਦੀ, ਵੱਧ ਵਾਹਾਂਗੇ, ਡੂੰਘਾ ਵਾਹਾਂਗੇ, ਉੱਪਰ ਥੱਲੇ ਵਾਲੀ ਮਿੱਟੀ ਰਲਾਵਾਂਗੇ ਵਿੱਚ, ਫਿਰ ਦੇਖਦੇ ਹਾਂ ਕੀ ਬਣਦਾ। ਮਾੜੇ ਮੋਟੇ ਜਿਹੜੇ ਪ੍ਰੋਟੈਕਟ ਕਲਰੀ ਨੂੰ ਖਾਰਨਗੇ ਉਹ ਵੀ ਪਾਵਾਂਗੇ ਉਹ ਜਗ੍ਹਾ 'ਚ। ਖਾਲ ਦੇ ਵਿੱਚ ਵੀ ਦੇਖੋ ਮੇਨ ਖਾਲ ਆ, ਹੋ ਗਿਆ ਅਡਾਰ ਗੁੱਲੀ ਡੰਡਾ, ਹੁਣ ਇਹ 'ਤੇ ਸਪਰੇਅ ਕਰਨੀ ਪੈਣੀ ਆ। ਆਹ ਪੱਟਿਆ ਵਾ ਵੀ ਹੈਗਾ ਵਿੱਚੋਂ, ਸਫਾਈ ਵੀ ਕਰੀ ਵੀ ਆ, ਪਰ ਫਾਇਦਾ ਕੋਈ ਨਹੀਂ, ਇਹ 'ਤੇ ਸਪਰੇਅ ਕਰਨੀ ਪੈਣੀ ਆ। ਸਾਰੇ ਪਲਾਟਾਂ 'ਚ ਮਾਰਿਆ ਗੇੜਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਫਸਲ ਦਿਖਾਉਂਦੇ ਰਹਾਂਗੇ, ਤੁਹਾਡਾ ਮਨ ਖੁਸ਼ ਕਰਦੇ ਰਹਾਂਗੇ। ਲਓ ਜੀ।